ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਵੀ ਦੋਸਤੋ, ਕਰੋ ਚੈੱਕ, walia ਫਾਰਮ ਦੇ ਉੱਤੇ ਪਹੁੰਚੇ ਹੋਏ ਆ। ਤਾਂ ਸਾਰਾ ਫਾਰਮ, walia ਸਾਹਿਬ ਫਤਿਹ ਬੁਲਾਉਂਦੇ ਆ ਸੱਜਣੋ, ਪ੍ਰਵਾਨ ਕਰਿਓ। ਤਾਂ ਸਾਰਾ ਫਾਰਮ ਭਰਿਆ ਹੋਇਆ ਮੱਝਾਂ ਦੇ ਨਾਲ, ਗਾਵਾਂ ਦੇ ਨਾਲ। ਗਾਵਾਂ ਦਾ ਅਸਲ 'ਚ ਸ਼ੈੱਡ ਦੂਜਾ, ਤਾਂ ਇਹਦੇ 'ਚ ਜ਼ਿਆਦਾ ਮੱਝਾਂ ਹੁੰਦੀਆਂ। ਜਦੋਂ ਕੋਈ ਆਉਂਦੀ ਆ ਗਾਂ ਇੱਧਰ ਬੰਨ ਹੋ ਜਾਂਦੀ ਆ, ਤਾਂ ਫਿਰ ਬਾਅਦ 'ਚ ਦੂਜੇ ਸ਼ੈੱਡ ਦੇ ਵਿੱਚ ਲੱਗ ਜਾਂਦੀ ਆ। ਲਓ ਵੀ ਦੋਸਤੋ, ਹੁਣ ਤੁਹਾਨੂੰ ਚੈੱਕ ਕਰਾਉਂਦੇ ਆ। ਪਸ਼ੂ ਕਾਫੀ ਆ ਅੱਜ, ਵੀਡੀਓ ਨੂੰ ਬਹੁਤਾ ਨਾ ਲੰਬਾ ਕਰੀਏ, ਤਾਂ ਸਾਰੇ ਪਸ਼ੂਆਂ ਦੀ ਲਈਏ ਡਿਟੇਲ walia ਸਾਹਿਬ ਤੋਂ ਕਰੀਏ ਪਤਾ। ਤਾਂ ਮੇਨ ਜਿਹੜੀ ਫਸਟ ਕਲਾਸ ਅੱਜ ਝੋਟੀ ਰਹੂਗੀ ਉਹ ਮੀਣੀ ਆ, ਮੀਣੀ ਸੌਰੀ ਭੋਡੀ ਆ। ਜਦੋਂ ਨਾ ਆਪਾਂ ਵੀਡੀਓ ਸ਼ੂਟ ਕਰਦੇ ਹੁੰਦੇ ਆ walia ਫਾਰਮ ਤੇ, ਤਾਂ ਇੱਕ ਦੋ ਨਾ ਨਗ ਜਿਹੜੇ ਹੁੰਦੇ ਆ ਉਹ ਪੂਰੇ ਸਰਪਲੱਸ ਹੁੰਦੇ ਆ, ਬਹੁਤ ਜ਼ਿਆਦਾ ਚੰਗੇ ਪਸ਼ੂ ਹੁੰਦੇ ਆ। ਤਾਂ ਐਵੇਂ ਅੱਜ ਚੈੱਕ ਕਰ ਰਹੇ ਹੋ ਸਾਹਮਣੇ ਭੋਡੀ ਝੋਟੀ, ਤਾਂ ਬਹੁਤ ਜ਼ਿਆਦਾ ਕਿਸੇ ਮੇਰੇ ਸੱਜਣ ਨੇ ਸ਼ੌਂਕ ਦੇ ਨਾਲ ਝੋਟੀ ਪਾਲੀ ਹੋਈ ਆ। ਤਾਂ ਸੂਈ ਆ ਮੇਲ ਕਾਫਾ ਨਾਲ, ਤਾਂ ਬਹੁਤ ਚੰਗਾ ਲੇਵਾ, ਨਹੀਂ ਤਾਂ ਸੂ ਕੇ ਡੰਗਰ ਇੱਕ ਵਾਰ ਬੁੱਝ ਜਾਂਦਾ, ਪਰ ਝੋਟੀ ਬਹੁਤ ਚੰਗਾ ਲੇਵਾ ਲਈ ਫਿਰਦੀ ਆ ਸੂਣ ਦੇ ਬਾਵਜੂਦ ਵੀ। ਸਾਰੀ ਡਿਟੇਲ walia ਸਾਹਿਬ ਦੇਣਗੇ, ਕਰਦੇ ਆ walia ਸਾਹਿਬ ਨਾਲ ਰਾਬਤਾ ਕਾਇਮ।
ਸਤਿ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਹੋਰ walia ਸਾਹਿਬ ਠੀਕ ਠਾਕ ਜੀ?
ਕਿਰਪਾ ਵੀਰ ਜੀ, ਕਿਰਪਾ।
ਚਲੋ ਵਧੀਆ ਜੀ ਵਧੀਆ। walia ਸਾਹਿਬ, ਮੀਣੀ ਝੋਟ ਨਾ ਮੀਣੀ ਵਾਰ ਵਾਰ ਮੇਰੇ ਮੂੰਹ ਚੋਂ ਨਿਕਲੀ ਜਾਂਦਾ ਆ। ਭੋਡੀ ਝੋਟੀ ਨੂੰ ਥੋੜਾ ਇੱਧਰ ਨੂੰ ਕਰੋ ਤਾਂ ਡਿਟੇਲ ਦਿਓ। ਦੋਸਤੋ, ਇਹ ਪਿੰਡ ਜਮੀਤਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਵੀਡੀਓ ਸ਼ੂਟ ਹੋ ਰਹੀ ਆ। ਜਦੋਂ ਆਪਾਂ ਸਰਹੰਦ ਤੋਂ ਚੰਡੀਗੜ੍ਹ ਰੋਡ ਜਾਂਦੇ ਆ ਤਾਂ ਰਸਤੇ ਦੇ ਵਿੱਚ ਬਡਾਲੀ ਆਲਾ ਸਿੰਘ ਕਸਬਾ ਪੈਂਦਾ, ਤਾਂ ਚੁੰਨੀ ਬਡਾਲੀ ਦੋ ਕਸਬੇ ਆ। ਤਾਂ ਚੁੰਨੀ ਕਸਬੇ ਦਾ ਬਾਈ ਕਰਨ ਔਜਲਾ ਵੀ ਆਪਣੇ ਗੀਤਾਂ ਦੇ ਵਿੱਚ ਜ਼ਿਕਰ ਕਰਦਾ ਹੁੰਦਾ। ਤਾਂ ਇਹ ਬਡਾਲੀ ਕਸਬੇ ਦੇ ਬਿਲਕੁਲ ਨਜ਼ਦੀਕ 1 ਕਿਲੋਮੀਟਰ ਤੇ ਪਿੰਡ ਪੈਂਦਾ ਜਮੀਤਗੜ੍ਹ। ਜਮੀਤਗੜ੍ਹ ਪਿੰਡ ਦੇ ਵਿੱਚ walia ਫਾਰਮ ਦੇ ਵਿੱਚ ਪਸ਼ੂ ਖੜੇ ਆ। ਪਸ਼ੂ ਇਹ ਫਾਰਮ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਆਉਂਦੇ ਆ। ਸਾਹਮਣੇ ਜਿਹੜੀ ਤੁਸੀਂ ਝੋਟੀ ਚੈੱਕ ਕਰ ਰਹੇ ਹੋ, ਕਰੋ ਦੋਸਤੋ ਦਰਸ਼ਨ ਝੋਟੀ ਦੇ। ਬੇਹਿਸਾਬ ਚੰਗੇ ਰਿਕਾਰਡ ਦੀ, ਚੰਗੇ ਕੱਦ ਵਿੱਡ ਦੀ ਝੋਟੀ ਆ। ਤਾਂ ਦੋਸਤੋ ਰਹੂਗੀ ਬਿਲਕੁਲ ਵਾਜਬ। ਪਹਿਲਾਂ ਵੀ ਇਹ ਫਾਰਮ ਦੀ ਖਾਸੀਅਤ ਕੀ ਆ, ਇਹ ਫਾਰਮ ਦੇ ਵਿੱਚ ਪਸ਼ੂ ਚੰਗੇ ਤਾਂ ਹੁੰਦੇ ਆ, ਚੰਗੇ ਹੋਣ ਦੇ ਨਾਲ ਨਾਲ ਭਾਅ 'ਚ ਹੁੰਦੇ ਆ। ਮੇਨ ਗੱਲ ਕੀ ਆ, ਪਸ਼ੂ ਭਾਅ 'ਚ ਹੋਣਾ ਚਾਹੀਦਾ ਤਾਂ ਹੀ ਫਿੱਟ ਬੈਠਦਾ ਪਸ਼ੂ। ਲਓ ਬਈ ਕਰੋ ਝੋਟੀ ਦੇ ਲੇਵੇ ਦੇ ਦਰਸ਼ਨ, ਨਾਲੇ ਸੂ ਕੇ ਥੋੜੀ ਬੁਝੀ ਹੋਈ ਆ। walia ਸਾਹਿਬ, ਕਿੱਦਣ ਸੂਈ ਆ ਜੀ ਝੋਟੀ?
ਇਹ ਵੀਰੇ ਕੱਲ ਦੀ ਸੂਈ ਹੋਈ ਹੈ ਜੀ।
ਦੋਸਤੋ ਕੱਲ ਦੀ ਸੂਈ ਹੋਈ ਆ। ਜੇਰ walia ਸਾਹਿਬ ਕਲੀਅਰ ਕੱਟ ਹੈ ਜੀ?
ਐਨ ਇੱਕ ਨੰਬਰ ਵੀਰ ਜੀ, ਸਹੀ ਤਰੀਕੇ ਨਾਲ ਜੇਰ ਪੈ ਗਈ ਜੀ।
ਠੀਕ ਹੈ ਜੀ, ਓਕੇ ਜੀ ਓਕੇ। ਲਓ ਵੀ ਦੋਸਤੋ, ਵੱਡੇ ਕੱਦ ਦੀ ਝੋਟੀ ਆ, ਜੇਰ ਕਲੀਅਰ ਕੱਟ ਪਈ ਹੋਈ ਆ। ਕੱਲਾ ਕੱਲਾ ਥਣ ਝੋਟੀ ਦਾ ਚੈੱਕ ਕਰ ਲਓ, ਜਿਵੇਂ ਜਿਵੇਂ ਚਵਾਈਆਂ ਹੋਈ ਜਾਣਗੀਆਂ ਤਿਵੇਂ ਤਿਵੇਂ ਝੋਟੀ ਬਣੀ ਜਾਊਗੀ। walia ਸਾਹਿਬ, ਕਿੰਨਾ ਕੁ ਦੁੱਧ ਰਿਕਾਰਡ ਆ, ਕਿੰਨਵੇਂ ਸੂਏ ਆ?
ਇਹ ਵੀਰੇ ਦੂਜਾ ਸੂਆ ਹੋਣਾ ਇਹਦਾ।
ਠੀਕ ਹੈ ਜੀ,
ਪਹਿਲੇ ਸੂਏ ਵੀਰੇ ਉਈਓ ਆਪਾਂ ਝੋਟਾ
ਫੋਨ ਡਿੱਗ ਗਿਆ। ਚਲੋ ਕੋਈ ਨਹੀਂ, ਕੋਈ ਨਹੀਂ, ਚੱਲ ਰਹੀ ਆ ਵੀਡੀਓ।
ਹਾਂ, ਦੂਜੇ ਸੂਏ ਵੀਰੇ ਇਹ ਹੁਣ ਸੂਈ ਆ।
ਠੀਕ ਹੈ ਜੀ।
ਪਹਿਲੇ ਸੂਏ ਵੀਰੇ ਹਾਂ 12.5 13 ਕਿਲੋ ਦੁੱਧ ਬੜੇ ਆਰਾਮ ਨਾਲ ਵੀਰੇ ਦੇਈਗੀ ਆ। ਉਹ ਆਪਾਂ 15 16 ਕਹੀ ਜਾਈਏ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂ, ਨਾ ਨਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜੋ ਆਪਾਂ ਨੂੰ ਮਾਲਕ ਨੇ ਦੱਸਿਆ ਆਪਾਂ ਨੇ ਉੱਥੇ ਹੀ ਦੱਸ ਪਤਾ ਲੱਗਦਾ ਵੀਰੇ ਪਸ਼ੂ ਦਾ।
ਹਾਂ, ਉਹੀ ਰਿਕਾਰਡ ਅੱਗੇ। ਹਾਂ, ਪਸ਼ੂ ਦੱਸਦਾ ਵੀਰੇ, ਪਸ਼ੂ ਦੱਸਦਾ। ਤਾਂ ਲਓ ਬਈ ਦੋਸਤੋ, ਬਿਲਕੁਲ ਬਿਲਕੁਲ।
ਬਰੀਡ ਦੱਸ ਦਿੰਦੀ ਹੈ ਵੀਰੇ ਵੀ ਕਿੱਦਾਂ ਦਾ।
ਇਹ ਨਾ ਮੇਰੇ ਹੱਥ ਚੋਂ ਫੋਨ ਡਿੱਗ ਗਿਆ ਸੀ, ਮੱਝ ਨੇ ਪੂੰਛ ਮਾਰੀ ਸੀ। ਤਾਂ ਕੀ ਆ ਜੀ ਸੀਨ, ਜੇ ਵੀਡੀਓ ਦੀ ਕੋਈ ਸੈਟਿੰਗ ਹਿੱਲੀ ਹੋਈ ਤਾਂ ਤੁਸੀਂ ਐਡਜਸਟਮੈਂਟ ਕਰ ਲਿਓ, ਬਾਕੀ ਮੈਨੂੰ ਸਹੀ ਲੱਗ ਰਹੀ ਆ। ਤਾਂ ਦੋਸਤੋ, walia ਸਾਹਿਬ ਦੱਸਦੇ ਆ ਵੀ ਪਹਿਲੇ ਸੂਏ ਦੇ ਵਿੱਚ 12.5 13 ਲੀਟਰ ਦੁੱਧ ਝੋਟੀ ਨੇ ਦਿੱਤਾ। ਤਾਂ walia ਸਾਹਿਬ ਪਹਿਲਾਂ ਗੱਲ ਕਰਦੇ ਸੀ ਵੀ ਦੁੱਧ ਬੰਦੇ ਨੇ ਜ਼ਿਆਦਾ ਦੱਸਿਆ ਪਹਿਲੇ ਸੂਏ ਦਾ ਇਦੋਂ ਬਈ ਆਪਾਂ, ਪਰ ਸਹੀ ਹੈ ਜੀ।
ਉਹ ਵੀਰੇ ਪਰ ਆਪਾਂ ਨੂੰ ਥੋੜੀ ਸ਼ਰਮ ਆਉਂਦੀ ਹੈ ਇਹ ਗੱਲਾਂ ਦੀ ਵੀਰੇ, 15 17 ਨਾ ਕਹਿਣ ਲੱਗੇ ਗੱਲਾਂ ਦਾ ਬੜਾ।
ਜੀ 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 ਜੀ।
ਆਪਾਂ ਨੇ ਵੀਰੇ ਜੇ ਦੱਸਿਆ ਇਹ ਤੋਂ ਪਲੱਸ ਚੱਲੂਗੀ ਤਾਂ ਆਪਣੀ ਗੁੱਡਵਿਲ ਹੈ ਇਹ।
ਪਲੱਸ ਤਾਂ ਗੁੱਡਵਿਲ ਹੈ ਜੀ, ਸਹੀ ਹੈ ਜੀ। ਇੱਕ ਦੋਸਤੋ ਇੱਧਰ ਝੋਟੀ ਦਾ ਸੌਦਾ ਹੋ ਗਿਆ। ਤਾਂ ਜਿਵੇਂ ਜਿਵੇਂ ਸੌਦੇ ਹੋਈ ਜਾਂਦੇ ਆ, ਤਿਵੇਂ ਤਿਵੇਂ ਪਸ਼ੂਆਂ ਦੇ ਥਣ ਪਾਸ ਹੋਈ ਜਾਂਦੇ ਆ, ਤਾਂ ਐਵੇਂ ਸੌਦੇ ਚੱਲਦੇ ਰਹਿੰਦੇ ਆ। ਇਹ ਘਰ ਦੇ ਵਿੱਚ ਨਾ ਸੱਜਣ ਆਉਂਦੇ ਰਹਿੰਦੇ ਆ ਤਾਂ ਸੌਦੇ ਚੱਲੀ ਜਾਂਦੇ ਆ। ਤਾਂ ਉਹ ਝੋਟੀ ਦਾ ਸਿਰੇ ਵਾਲੀ ਦਾ ਸੌਦਾ, ਇਹ ਅਸਲ ਦੇ ਵਿੱਚ ਦੋਸਤੋ walia ਸਾਹਿਬ ਜ਼ਿਆਦੇ ਸਿਫਤ ਨਹੀਂ ਕਰਦੇ ਹੁੰਦੇ ਪਸ਼ੂਆਂ ਦੀ। ਮੈਂ ਤੁਹਾਨੂੰ ਦੱਸਦਾ, ਆਹ ਝੋਟੀ ਤੇ ਆਹ ਝੋਟੀ ਸਿਰੇ ਵਾਲੀ, ਇਹ ਹਰਿਆਣੇ ਦੇ ਵਿੱਚੋਂ ਆਈਆਂ ਸੀ, ਤਾਂ ਇੱਕ ਝੋਟੀ ਵਿੱਚੋਂ ਸੇਲ ਹੋ ਗਈ ਆ, ਤਾਂ ਆਹ ਝੋਟੀ ਦੇ ਦਰਸ਼ਨ ਆਪਾਂ ਤੁਹਾਨੂੰ ਕਰਾ ਰਹੇ ਆ। ਤਾਂ walia ਸਾਹਿਬ ਕੀ ਕਹਿੰਦੇ ਸੀ ਬਈ ਰਿਕਾਰਡ ਜ਼ਿਆਦੇ ਦੱਸਿਆ ਪਹਿਲੇ ਸੂਏ ਦਾ, ਪਰ ਆਪਾਂ 13 ਲੀਟਰ ਦੁੱਧ ਦੱਸ ਕੇ ਝੋਟੀ ਸੇਲ ਕਰਾਂਗੇ।
ਬਿਲਕੁਲ ਬਿਲਕੁਲ
ਠੀਕ ਹੈ ਜੀ। walia ਸਾਹਿਬ, ਐਤਕੀ ਕਿੰਨਾ ਕੁ ਲੱਗਦਾ ਦੁੱਧ ਕੱਢੂਗੀ?
ਵੀਰੇ, ਜਿਸ ਤਰ੍ਹਾਂ ਆਪਾਂ ਰੋਜ਼ ਹੁਣ ਪਸ਼ੂਆਂ 'ਚ ਰਹਿੰਦੇ ਹਾਂ, ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਅਸੀਂ ਵੀ ਹਨਾ, ਉਹ ਤਾਂ ਆਪਾਂ ਨੂੰ ਵੀਰੇ ਪਤਾ ਹੀ ਹੈ ਵੀ 15 ਲੀਟਰ ਦਾ ਦੁੱਧ ਦੇ ਵਾਸਤੇ ਮਾਮੂਲੀ ਗੱਲ ਹੈ।
ਜੀ ਜੀ ਜੀ, ਹਾਂਜੀ, ਮਾਮੂਲੀ ਗੱਲ ਹੈ, ਮਾਮੂਲੀ ਗੱਲ ਹੈ।
ਹਾਂ,
ਦੋਸਤੋ, ਤੁਸੀਂ ਵੀ ਪਸ਼ੂਆਂ ਦਾ ਹੀ ਕੰਮ ਕਰਦੇ ਹੋ ਤਾਂ ਤੁਹਾਨੂੰ ਵੀ ਯਾਰ ਪਤਾ ਹੀ ਆ ਵੀ 15 ਕੱਪ ਤਾਂ ਝੋਟੀ ਨੂੰ ਲਾਜ਼ਮੀ ਕੱਢਣੇ ਚਾਹੀਦੇ ਆ, ਤਾਂ ਕੱਢੂਗੀ ਵੀ, ਲਾਜ਼ਮੀ ਕੱਢੂਗੀ। walia ਸਾਹਿਬ, ਮੁੱਲ ਛੋਟਾ ਜਿਹਾ ਕੀ ਆ?
1,13,000 ਰੁਪਏ ਦੀ ਦੇ ਦਾਂਗੇ ਵੀਰੇ, ਇਹਦੇ ਵਿੱਚੋਂ ਵੀ ਮਾਣ ਤਾਣ ਕਰਾਂਗੇ।
ਦੋਸਤੋ, ਬਿਲਕੁਲ ਵਾਜਬ ਮੁੱਲ 1,13,000 ਰੁਪਈਆ, 1 ਲੱਖ 13। ਦੋਸਤੋ, ਲੱਖ ਲੱਖ ਦੀਆਂ ਐਸੀ ਝੋਟੀ ਗੱਭਣ ਚੈੱਕ ਮਿਲਦੀ ਆ।
ਬਿਲਕੁਲ
ਅੱਗੇ ਨਾ ਇਹ ਝੋਟੀ ਦਾ ਸਾਰਾ ਸੂਆ ਪੀ ਲਿਓ ਤੁਸੀਂ, ਜਦੋਂ ਲੋਹੜੀ ਵਾਲਾ ਸੀਜ਼ਨ ਆ ਗਿਆ ਨਾ, ਲੋਹੜੀ ਤੋਂ ਅੱਗੇ ਲੰਘ ਗਏ 15 ਦਿਨ, ਜਿੱਦਣ ਇਹ ਚੈੱਕ ਹੋ ਗਈ ਨਾ ਝੋਟੀ, 90,000 ਤੋਂ ਲੱਖ ਰੁਪਏ ਦੀ ਤੁਸੀਂ ਗੱਭਣ ਚੈੱਕ ਵੇਚਦੇ ਹੋ, ਢੋਲਕੀਆਂ ਵਾਲੇ ਭੱਜ ਕੇ ਫੜਨਗੇ ਝੋਟੀ ਨੂੰ।
ਵੀਰੇ, ਝੋਟੀ ਵੀ ਊਂ ਵੀ ਵੱਡੀ ਹੈ ਤੇ ਰਾਜੀ ਬਥੇਰੀ ਹੈ, ਪਰਮਾਤਮਾ ਦੀ ਕਿਰਪਾ ਨਾਲ ਸੀਲ ਸਾਊ ਵੀਰੇ ਬਹੁਤ ਹੈ।
ਵੱਡੀ ਹੈ ਜੀ, ਰਾਜੀ ਬਥੇਰੀ ਹੈ ਜੀ, ਸਹੀ ਹੈ ਜੀ, ਚੰਗੀ ਹੈ ਜੀ, ਸੂਆ ਮੰਨਿਆ।
ਇਹ ਥੋੜਾ ਜਿਹਾ ਸੂਆ ਮੰਨਿਆ ਹੋਇਆ। ਕੱਲ ਵੀਰੇ ਜਦੋਂ ਆਈਏ ਜੇ ਦੇਖਦੇ ਤੁਸੀਂ, ਬਹੁਤ ਫਰਕ ਸੀ ਖੁੱਲਾ ਰੱਜ ਦਾ ਵੀਰੇ।
ਹਾਂਜੀ, ਫਰਕ ਸੀ। ਠੀਕ ਹੈ ਜੀ, ਠੀਕ ਹੈ, ਸਹੀ ਹੈ ਜੀ, ਸਹੀ ਹੈ। ਲਓ ਵੀ ਦੋਸਤੋ, ਅੱਗੇ ਇੱਕ ਮਹੀਂ ਖੜੀ ਆ, ਤਾਂ ਪਿੰਡਿਓਂ ਥੋੜੀ ਫਿੱਕੀ ਆ। walia ਸਾਹਿਬ ਤੋਰਿਓ ਥੋੜੀ। ਹਾਂਜੀ, ਸਾਈਡ ਜੀ ਨੂੰ ਕਰ ਦੋ। ਹਾਂ, ਇਹ ਦੋਸਤੋ, ਇਹ walia ਸਾਹਿਬ ਸੂਈ ਹੋਈ ਹੈ ਵੀ ਝੋਟੀ?
ਹਟ ਕਰ
ਸੂਈ ਹੋਈ ਆ ਜੀ?
ਹਾਂਜੀ।
ਹਾਂਜੀ। ਤਾਂ ਦੋਸਤੋ ਲੇਵੇ ਦੀ ਚੰਗੀ ਆ, ਪਿੰਡੇ ਤੋਂ ਥੋੜੀ ਫਿੱਕੀ ਆ, ਪਰ ਪਿੰਡਾ ਹੈ ਬਹੁਤ ਬਰੀਕ ਆ ਝੋਟੀ ਦਾ। ਘਰੇ ਰੱਖਣ ਵਾਲਾ ਪਸ਼ੂ ਆ ਤਾਂ ਘਰ ਦੇ ਵਿੱਚੋਂ ਹੀ ਖਰੀਦੀ ਹੋਈ ਆ। ਇੱਕ ਆਮ ਕਿਸਾਨ ਦੇ ਘਰ ਦੇ ਵਿੱਚੋਂ ਮਹੀਂ ਆਈ ਹੋਈ ਆ, ਤਾਂ ਜੇ ਕਿਸੇ ਆਮ ਕਿਸਾਨ ਨੇ ਘਰੇ ਰੱਖਣੀ ਆ ਉਹਦੇ ਲਈ ਚੰਗੀ ਰਹੂਗੀ। 10-12 ਕਿਲੋ ਦੁੱਧ ਤਾਂ walia ਸਾਹਿਬ ਦਊਗੀ ਝੋਟੀ ਆਰਾਮ ਨਾਲ, 10 ਤੋਂ 12 ਲੀਟਰ ਦੁੱਧ ਕੱਢੀ ਜਾਊਗੀ ਬੜੇ ਆਰਾਮ ਨਾਲ।
ਬੜੇ ਆਰਾਮ ਨਾਲ ਵੀਰੇ ਦੇਈ ਜਾਣਾ।
walia ਸਾਹਿਬ ਕੀ ਮੁੱਲ ਆ ਜੀ, ਕਿੰਨਵੇਂ ਸੂਏ ਆ?
ਇਹ ਵੀਰੇ ਤੀਜਾ ਸੂਆ ਜੀ ਇਹਦਾ।
ਤੀਜੇ ਸੂਈ ਆ ਜੀ।
ਹਾਂਜੀ, 90,000 ਰੁਪਏ ਦੇ ਦਾਂਗੇ ਵੀਰੇ, ਇਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ।
ਠੀਕ ਆ ਜੀ ਦੋਸਤੋ, 85 ਦੀ ਕਹਿ ਦਈਏ ਜੀ? ਹਾਂਜੀ, ਠੀਕ ਹੈ ਜੀ।
ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਤਾਂ ਦੋਸਤੋ 90,000 ਰੁਪਈਆ ਮੁੱਲ ਆ, ਤਾਂ ਇਹਦੇ ਚੋਂ ਤੁਹਾਡਾ ਮਾਣ ਤਾਣ ਹੋ ਜਾਊਗਾ।
ਕਰਾਂਗੇ ਜੀ ਬਿਲਕੁਲ ਕਰਾਂਗੇ।
ਬਿਲਕੁਲ ਬਿਲਕੁਲ ਸਹੀ ਹੈ ਜੀ, ਸਹੀ ਆ। ਤਾਂ ਦੋਸਤੋ ਹੈ ਮਹੀਂ ਬੜੇ ਕੱਦ ਵਾਲੀ ਆ, ਪਿੰਡਿਓਂ ਥੋੜੀ ਫਿੱਕੀ ਹੋਈ ਹੋਈ ਆ, ਤਾਂ ਤੁਸੀਂ ਚੰਗੀ ਕੇਅਰ ਕਰੋਗੇ ਤਾਂ ਚੰਗੀ ਬਣ ਤਣ ਜਾਊਗੀ। ਸਹੀ ਆ ਜੀ। walia ਸਾਹਿਬ ਅੱਗੇ ਆ ਜਾਈਏ, ਇਹ ਝੋਟੀ
ਇਹ ਵੀਰੇ ਨਹੀਂ, ਇਹ ਚ ਸੈੱਟ ਨਹੀਂ ਵੀਰੇ ਹੈਗੀ ਪ੍ਰੋਪਰ, ਦੁੱਧ ਦੱਧ ਨੂੰ ਆਈ ਨਹੀਂ ਹੈਗੀ।
ਠੀਕ ਹੈ ਜੀ, ਜਿੱਦਣ ਪ੍ਰੋਪਰ ਦੁੱਧ ਤੇ ਆ ਜੂਗੀ।
ਹਾਂ, ਪਰ ਅਜੇ ਆਪਾਂ ਨੇ ਬਿਲਕੁਲ ਸੈੱਟ ਬੈਟ ਕਰਕੇ ਵੇਚਾਂਗੇ ਵੀਰੇ।
ਆ ਫਾਰਮ ਦੀ ਇਹਦੀ ਨਾ ਖਾਸੀਅਤ ਆ walia ਸਾਹਿਬ ਦੇ ਫਾਰਮ ਦੀ, ਬਈ walia ਸਾਹਿਬ ਜਿਹੜੇ ਪਸ਼ੂ 'ਚ ਮਾੜੀ ਮੋਟੀ ਕਮੀ ਆ ਉਹਨੂੰ ਸੇਲ ਨਹੀਂ ਕਰਦੇ। ਤਾਂ ਹੁਣ ਅੱਗੋਂ ਕਹਿੰਦੇ ਆ ਬਈ ਇਹ ਝੋਟੀ ਹਜੇ ਨਹੀਂ ਸੇਲ ਕਰਨੀ, ਜਦੋਂ ਸੈੱਟ ਹੋਊਗੀ ਪ੍ਰੋਪਰ ਫੇਰ ਝੋਟੀ ਸੇਲ ਕਰਾਂਗੇ। ਲਓ ਵੀ ਦੋਸਤੋ, ਆ ਝੋਟੀ ਕੱਚੀ ਆ, ਹਾਂ ਕੱਚੀ ਆ ਹਜੇ ਝੋਟੀ, ਪਰ ਲੇਵਾ ਬਹੁਤ ਖੂਬਸੂਰਤ ਆ, ਸਿੰਗਾਂ ਤੋਂ ਲੇਵੇ ਤੋਂ ਬਹੁਤ ਖਬਰਦਾਰ ਆ ਝੋਟੀ। ਕੱਦ ਵਾਲੀ ਝੋਟੀ ਆ, ਸਾਰੇ ਪਾਸਿਓਂ ਬੈਸਟ ਆ, ਥਣ ਕੱਲਾ ਕੱਲਾ। walia ਸਾਹਿਬ ਵੱਡੇ ਕੱਦ ਵਾਲੇ ਪਸ਼ੂ ਨੇ।
ਇਹ ਸਾਰੇ ਪਸ਼ੂ ਵੀਰੇ ਵੱਡੇ ਆ ਜਿਹੜੇ ਆਪਾਂ ਨੇ ਤਕਰੀਬਨ ਦਿਖਾਏ ਆ, ਵੀ ਐ ਨਹੀਂ ਹੈਗਾ ਵੀ ਛੋਟੇ ਛੋਟੇ ਜਿਹੇ ਆ।
ਹਾਂਜੀ, ਅੱਜ ਵੀਡੀਓ ਦੇ ਵਿੱਚ ਸਾਰੇ ਪਸ਼ੂ ਵਧੀਆ ਕੱਦ ਵਾਲੇ, ਚੰਗੇ ਵੱਡੇ ਕੱਦ ਵਾਲੇ ਪਸ਼ੂ, ਦੁੱਧ ਵਾਲੇ ਪਸ਼ੂ।
ਹਾਂ, ਦੁੱਧ ਵਾਲੇ ਪਸ਼ੂ ਆ ਵੀਰੇ।
walia ਸਾਹਿਬ ਕਿਹੜੇ ਭਾਅ ਦੀ ਆ, ਤਾਂ ਕਿੰਨਵਾਂ ਸੂਆ ਸੂ ਰਹੀ ਆ?
ਇਹ ਵੀ ਵੀਰੇ ਤੀਜਾ ਹੀ ਸੂਆ।
ਤੀਜਾ ਸੂਆ ਸੂ ਰਹੀ ਆ ਜੀ।
ਹਾਂ, 90,000 ਰੁਪਏ ਦੀ ਇਹ ਦੇ ਦਾਂਗੇ ਵੀਰੇ, ਇਹਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਤੀਜਾ
ਇਹ ਵੀ ਵੀਰੇ 12 ਲੀਟਰ ਦੁੱਧ ਬੜੇ ਮਾਮੂਲੀ ਸੇ ਗੱਲ ਦੇਈ ਜਾਣਾ ਇਹਨੇ।
ਮਾਮੂਲੀ ਜੀ ਗੱਲ ਤੇ ਦੇਈ ਜਾਊਗੀ ਦੋਸਤੋ।
ਹਾਂ, ਉਹ ਆਪਾਂ 14 15 ਕਹੀ ਗਏ ਜੀ ਮਤਲਬ।
ਸਹੀ ਹੈ ਜੀ, ਸਹੀ ਹੈ। ਲਓ ਵੀ ਦੋਸਤੋ, 12 ਕੱਪ ਝੋਟੀ ਦੁੱਧ ਪਾ ਜੂਗੀ, ਤਾਂ ਸੂਆ ਤੀਜਾ, ਤਾਂ ਮੁੱਲ 90,000 ਆ ਦੋਸਤੋ।
ਹਾਂਜੀ।
ਵਧੀਆ ਸਿੰਗਲ ਦੀ, ਵਧੀਆ ਲੇਵੇ ਦੀ ਝੋਟੀ ਆ। ਤਾਂ ਇੱਧਰ ਦੋਸਤੋ ਘਰੇ ਦੁੱਧ ਪੀਣਾ ਤਾਂ ਉਹਦੇ ਲਈ ਵਹਿੜੀ ਆ, ਬਹੁਤ ਸ਼ਾਨਦਾਰ ਆ।
ਆ ਵੀਰੇ ਜਿਹਨੇ ਘਰਾਂ ਦੁੱਧ ਪੀਣਾ,
ਕੱਲ ਦੀ ਸੂਈ ਆ ਜੀ, ਤਾਂ ਲੇਵਾ ਬਹੁਤ ਵਧੀਆ। ਤਾਂ ਹਾਂ, ਆਰਾਮ ਨਾਲ ਵੱਧ ਹੀ ਦਊਗੀ, 15 ਕਿਲੋ ਦੁੱਧ ਕੱਢੀ ਜਾਊਗੀ।
12 13 ਕੱਪ ਵੀਰੇ ਇਹਨੇ ਪਵਾਈ ਜਾਣੇ ਬੜੇ ਆਰਾਮ ਨਾਲ, ਦਊਗੀ ਵੱਧ ਵੱਧ ਹੀ ਦਊ। ਹਾਂ,
ਸਹੀ ਆ ਜੀ, ਵਧੀਆ ਵਹਿੜੀ ਆ। walia ਸਾਹਿਬ ਕੀ ਮੁੱਲ ਆ ਜੀ?
ਇਹ ਵੀਰੇ 51,000 ਰੁਪਏ ਦੀ ਦੇ ਦਾਂਗੇ।
ਦੋਸਤੋ 51,000 ਰੁਪਈਆ ਮੁੱਲ ਆ।
ਸੂਈ ਵੀ ਹੈ ਜੀ, ਬੱਚੀ ਹੈ ਨਾਲ।
ਆਹ ਵੱਛੀ ਨਾਲ ਆ, ਵੱਛੀ ਵੀ ਬਹੁਤ ਖੂਬਸੂਰਤ ਆ। ਤਾਂ ਥਣ ਕੱਲਾ ਕੱਲਾ ਦੋਸਤੋ ਕਰ ਲਓ ਚੈੱਕ।
ਕੱਲਾ ਕੱਲਾ ਥਣ ਲੱਗਿਆ ਹੋਇਆ, ਚੰਗੀ ਵੈੜੀ ਆ, ਘਰੇ ਚੋਣ ਦੇ ਲਈ ਚੰਗੀ ਆ। ਲਓ ਵੀ ਦੋਸਤੋ,
ਇਹ ਹਰਮਨ ਵੀਰੇ ਕੱਚੀ ਆ ਹਜੇ।
ਕੱਚੀ ਝੋਟੀ ਆ, ਹੈ ਸੁਨੱਖੀ ਆ ਝੋਟੀ, ਬਿਲਕੁਲ ਛੋਟਾ ਛੋਟਾ ਸਿੰਗ ਲੱਗਿਆ ਝੋਟੀ ਨੂੰ।
ਥਣ ਥੁਣ ਵੀਰੇ ਬਹੁਤ ਕੰਮ
ਪਿੰਡੇ ਤੋਂ ਦੋਸਤੋ ਚੈੱਕ ਕਰੋ, ਬਹੁਤ ਬਰੀਕ ਆ। ਤਾਂ ਥਣ ਕੱਲਾ ਕੱਲਾ ਲੱਗਿਆ ਝੋਟੀ ਨੂੰ, ਵਧੀਆ ਤਿਆਰ ਹੋ ਜੂ। ਸਹੀ ਹੈ ਜੀ, ਬਹੁਤ ਸੋਹਣੀ ਤਿਆਰ ਹੋ ਜੂਗੀ। ਤਾਂ ਇਧਰੋਂ ਦੋਸਤੋ ਇੱਕ ਇੰਨੇ ਨੂੰ ਤੁਹਾਨੂੰ ਚੈੱਕ ਕਰਾਉਣਾ, ਵੈੜੀ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ, ਬਹੁਤ ਸੋਹਣੇ ਅੰਗ ਲੱਗੇ ਆ ਵੈੜ ਨੂੰ। ਤਾਂ ਲੇਵਾ ਬਹੁਤ ਸ਼ਾਨਦਾਰ ਆ, ਬਹੁਤ ਚੰਗਾ ਲੇਵਾ ਲੱਗਿਆ ਹੋਇਆ ਵੈੜ ਨੂੰ, ਚੰਗੀ ਆ, ਰਾਜੀ ਆ ਫੁੱਲ। ਤਾਂ ਵਧੀਆ ਕੱਦ ਵਾਲੀ ਵੈੜੀ ਆ, ਘਰੇ ਚੋਣ ਦੇ ਲਈ ਬਹੁਤ ਬੈਸਟ ਆ। walia ਸਾਹਿਬ, ਤੀਜਾ ਸੂਆ ਸੂ ਰਹੀ ਦੂਜਾ ਜੀ?
ਇਹ ਵੀਰੇ ਕਿਹਾ ਤਾਂ ਦੂਜਾ ਹੀ ਹੈ ਜੀ, ਚਲੋ ਲਾ ਲਓ ਵੀ ਤੀਜਾ।
ਦੇਖਿਓ, ਹਾਂਜੀ ਤੀਜੇ ਹੋਊਗੀ, ਤੀਜੇ, ਸਹੀ ਆ ਜੀ।
ਹਾਂ,
walia ਸਾਹਿਬ, ਹਾਂਜੀ ਨਾਪਾ ਨਾ ਸਹੀ ਹੈ।
ਲੰਬਾ ਨਾ ਸਕਦਾ।
walia ਸਾਹਿਬ, ਕਿੰਨੇ ਦੀ ਵੈੜੀ ਆਪਾਂ ਸੇਲ ਕਰਨੀ?
ਇਹ ਵੀਰੇ ਦੇ ਦਾਂਗੇ ਆਪਾਂ 58,000 ਰੁਪਏ ਦੇ ਦਾਂਗੇ, ਇਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ।
ਦੋਸਤੋ 58,000 ਰੁਪਈਆ ਮੁੱਲ ਆ, ਤਾਂ ਇਹਦੇ ਚੋਂ ਮਾਣ ਤਾਣ ਹੋ ਜਾਊਗਾ।
58 ਜੀ।
ਹਜੇ ਮੈਨੂੰ ਲੱਗਦਾ ਵੀ ਇੱਕ ਹਫਤਾ ਵੈੜੀ ਨਹੀਂ ਸੂੰਦੀ, ਤਾਂ ਇੱਕ ਹਫਤੇ ਤੱਕ ਫੁੱਲ ਬਣ ਕੇ ਵੈੜੀ ਸੂਗੀ, ਬਹੁਤ ਸੋਹਣਾ।
ਨਹੀਂ ਸੂੰਦੀ ਵੀਰੇ, 20 ਲੀਟਰ ਦੇ ਵੀਰੇ ਅੰਦਰ ਦੁੱਧ ਇਹਨੇ ਦੇਈ ਜਾਣਾ 20 ਲੀਟਰ ਦਾ।
ਕਿੰਨਾ ਕਿ ਜੀ? 20 ਲੀਟਰ, ਹਾਂ ਬਿਲਕੁਲ ਪਲੱਸ ਚੱਲੂਗੀ ਵੀਰੇ, 20 ਲੀਟਰ ਤੋਂ ਪਲੱਸ ਚੱਲੂਗੀ, 20 ਤੋਂ 25 ਦੇ ਨੇੜੇ ਵੈੜੀ ਚੱਲੂਗੀ। ਬਹੁਤ ਭਾਅ ਦੇ ਵਿੱਚ ਜੇ ਕੋਈ ਸੱਜਣ ਲੈਣੀ ਚਾਹੁੰਦਾ ਤਾਂ ਰਾਬਤਾ ਕਾਇਮ ਕਰ ਲਿਓ।
ਰਾਜੀ ਬਹੁਤ ਆ ਵੀਰੇ ਮੱਝਾਂ ਨੂੰ ਰਾਜੀ।
ਰਾਜੀ ਆ ਵੈੜੀ, ਰਾਜੀ ਆ ਬਿਲਕੁਲ, ਥੋੜੀ ਡਰੀ ਹੋਈ ਆ ਹਜੇ, ਹੁਣ ਆਈ ਆ ਟੈਂਪੂ ਚੋਂ ਉਤਾਰੀ ਆ। ਤਾਂ ਇੱਧਰ ਦੋਸਤੋ ਇਹ ਬਹੁਤ ਜਾਤ ਬਰਾਦਰੀ ਦੀ ਮਹੀਂ ਹੁੰਦੀ ਆ ਜਿਹਦੇ ਐਦਾਂ ਸਿੰਗ ਅੱਗੇ ਨੂੰ ਢਾਲੇ ਆਉਣ। ਤਾਂ ਕਰੋ ਚੈੱਕ, ਰਾਜੀ ਮਹੀਂ ਆ, ਕੱਲਾ ਕੱਲਾ ਥਣ ਆ, ਤਾਂ ਵਧੀਆ ਪਿੱਠ ਪੁੜੇ ਵਾਲੀ ਆ। walia ਸਾਹਿਬ, ਕਿੰਨੇ ਦਿਨ ਲੈਂਦੀ ਆ ਜੀ?
ਇਹ ਵੀਰੇ ਹਫਤਾ ਲੈ ਲੂਗੀ।
ਇੱਕ ਹਫਤਾ ਜੀ।
ਹਾਂਜੀ ਹਾਂਜੀ।
ਮੁੱਲ walia ਸਾਹਿਬ?
ਇਹ ਵੀਰੇ ਇਹ ਵੀ 90,000 ਦੀ ਦੇ ਦਾਂਗੇ।
90,000 ਰੁਪਇਆ ਮੁੱਲ ਆ। ਮਹੀਂ ਚੰਗੇ ਕੱਦ ਵਾਲੀ ਆ, ਤਾਂ ਰਾਜੀ ਆ, ਲੇਵਾ ਬਿਲਕੁਲ ਸ਼ਾਨਦਾਰ ਆ, ਕੱਲਾ ਕੱਲਾ ਥਣ ਆ। ਤੀਜੇ ਸੂਏ walia ਸਾਹਿਬ ਸੂੰਦੀ ਹੋਊਗੀ, ਤੀਜਾ ਸੂਆ ਸੂੰਦੀ ਆ, 90,000 ਰੁਪਇਆ ਮੁੱਲ ਆ।
ਹਾਂਜੀ ਹਾਂਜੀ ਵੀਰੇ, ਹਾਂਜੀ। ਅੱਜ ਜਿਹਨੇ ਵੀਰੇ ਘੱਟ ਮਾੜੇ ਮੋਟੇ ਪੈਸੇ ਲਾਉਣੇ 10-12 ਕਿਲੋ, 10-12 ਕਿਲੋ।
ਹਾਂ, ਜਿੰਨੇ ਰੁਪਏ ਘੱਟ ਲਾਉਣੇ ਆ ਤਾਂ ਦੁੱਧ ਘਰੇ ਚੋਣਾ, ਚੰਗੀ ਜਾਤ ਵਾਲੀ ਮਹੀਂ ਆ, ਥੋੜੀ ਫਲਵੈਰੀ ਹੋਣ ਕਰਕੇ ਨਾ ਇਹਦਾ ਥੋੜਾ ਰੇਟ ਡਾਊਨ ਰਹੂਗਾ। walia ਸਾਹਿਬ, ਕੀ ਮੁੱਲ ਆ ਜੀ?
ਇਹ ਦੇ ਦਾਂਗੇ ਵੀਰੇ 75,000 ਰੁਪਏ।
ਦੋਸਤੋ ਇੱਕ ਚੰਗੀ ਮਹੀਂ, ਵਧੀਆ ਦੁੱਧ ਦੀ ਮਾਲਕਣ, ਤੁਹਾਨੂੰ 75,000।